ABN news. ਲੋਕ ਸਭਾ ਚੋਣਾਂ ਵਿੱਚ ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੋਬੀ ਮਾਨ ਦੀ ਧਰਮ ਪਤਨੀ ਵੱਲੋਂ ਸਰਹੱਦੀ ਪਿੰਡਾਂ ਵਿੱਚ ਤੂਫਾਨੀ ਦੌਰਾ ਕੀਤਾ ਗਿਆ। ਮਨਪ੍ਰੀਤ ਕੌਰ ਹਨੀ ਮਾਨ ਵੱਲੋਂ ਪਰਮਜੀਤ ਸਿੰਘ ਵੈਰੜ, ਜਥੇਦਾਰ ਸੁਖਪਾਲ ਸਿੰਘ, ਜਤਿੰਦਰ ਢਿੱਲੋਂ ਅਤੇ ਹੋਰ ਅਕਾਲੀ ਆਗੂਆਂ ਦੇ ਨਾਲ ਸਰਹੱਦੀ ਪਿੰਡਾਂ ਵਿੱਚ ਜਾ ਕੇ ਲੋਕਾਂ ਨਾਲ ਮੁਲਾਕਾਤਾਂ ਕੀਤੀਆਂ ਅਤੇ ਬਾਦਲ ਪਰਿਵਾਰ ਤੇ ਅਕਾਲੀ ਦਲ ਅਤੇ ਮਰਹੂਮ ਸਾਂਸਦ ਸਰਦਾਰ ਜੋਰਾ ਸਿੰਘ ਮਾਨ ਵੱਲੋਂ ਕੀਤੇ ਗਏ ਕੰਮਾਂ ਨੂੰ ਯਾਦ ਕਰਾਇਆ ਗਿਆ ਅਤੇ ਉਹਨਾਂ ਕੋਲੋਂ ਅਕਾਲੀ ਦਲ ਦੇ ਹੱਕ ਵਿੱਚ ਵੋਟ ਪਾਉਣ ਦਾ ਆਸ਼ਵਾਸਨ ਲਿਆ ਗਿਆ। ਇਸ ਮੌਕੇ ਬੋਲਦੇ ਹੋਏ ਲੋਕਾਂ ਨੇ ਕੀ ਕੁਝ ਕਿਹਾ ਅਤੇ ਹਨੀ ਮਾਨ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਓ ਭਰਾਵਾ, ਅਸੀਂ ਤਾਂ ਬੜੇ ਦੁਖੀ ਆਂ, ਸੁਣ ਲੈ ਬਈ ਪਾਣੀ ਆ ਗਿਆ, ਸਾਡਾ ਇੱਕ ਡੰਡਲੀ ਨਹੀਂ ਕੋਈ ਸ਼ੈ ਬਚੀ। ਝੋਨਾ ਪੰਜਾਂ ਤਿੰਨਾਂ ਵਾਰੀ ਲਵਾਇਆ, 5000 ਲਵਾਈ ਭਰ ਤੇ ਕੱਖ ਨਹੀਂ ਬਚਾ। ਤੇ ਅੱਗੋਂ ਸਰਕਾਰ ਆਈ ਆਮ ਦੀ, ਉਹਨਾਂ ਵਾਅਦੇ ਬੜੇ ਕੀਤੇ ਬਈ ਇਹ ਤੁਹਾਨੂੰ ਉਹ ਦੇਸਾਂ, 5-5 ਹਜ਼ਾਰ ਦੇਸਾਂ, ਆਂਡਾ ਕੁਕੜੀ ਲੁੜ੍ਹ ਗਈ ਉਹਦਾ ਵੀ ਤੇ ਆਂਡਾ ਲੁੜ੍ਹ ਗਿਆ ਉਹਦੇ ਵੀ, ਬੱਕਰੀ ਦੇ ਵੀ।
ਬੱਕਰੀ ਦੇ।
ਉਹਨੇ ਭਰਾਵਾ ਸਾਡੇ ਚਾਲ ਮਾਰ ਦੇ ਸਰਕਾਰ ਲਈ ਬਣਾ।
ਬਣਾ।
ਹੁਣ ਉਹ ਬਾਂਦਰ ਸਾਰਾ ਕਦੇ ਉਹ ਟੀਹਣੀ ਤੇ ਬਹਿ ਰਹਿੰਦਾ, ਕਦੇ ਉਹ ਟੀਹਣੀ ਤੇ। ਉਹ ਹਾਲੀ ਵੀ ਛਾਲੀ ਹੁੰਦੀ, ਉਹ ਹੀ ਹੈ। ਮੁੜ ਨਾ ਪਹਿਲੇ ਆਖਾ ਉਹ ਭੈਣਾਂ ਤੇ ਬੀਬੀਓ ਮਾਵਾਂ ਹਜ਼ਾਰ ਹਜ਼ਾਰ ਪਹਿਲੇ ਖਾਤੇ ਹਫ਼ਤੇ 'ਚ। ਉਹਨੇ ਕਿਸੇ ਨੂੰ ਬੀਬੀਓ ਦਿੱਤਾ?
ਨਾ। ਹੈਂ? ਦੇਖ ਲਓ ਤੇ ਦਿੱਤਾ।
ਸੁਣ ਲਓ, ਹਾਲੀ ਤੁਸੀਂ ਬੇਵਕੂਫ ਬਣਾ ਗਏ। ਹੁਣ ਆ ਗਿਆ, ਉਸ ਤੋਂ ਬਾਅਦ ਗਬਾਇਆ ਆ ਗਿਆ। ਗਬਾਇਆ ਨੇ ਰਾਹ ਬਣਾਇਆ ਆਪਣਾ। ਉਹ ਰਾਹ ਦੇ ਜੇਕਰ ਆਪਣੇ ਵੇਖੇ ਨਾ ਤਾਂ।
ਠੀਕ ਹੈ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਮੈਨੂੰ ਦੱਸੋ। ਦੁੱਖ ਆਂਦੀ ਹੈ। 40 ਸਾਲ ਮੈਂ ਰਹੀ ਇੱਕੇ ਪਾਰਟੀ ਨਾਲ, 40 ਸਾਲ।
ਬਿਲਕੁਲ ਠੀਕ।
ਸਾਰਾ ਜੀਵਨ ਮੈਂ ਪਾਰਟੀ ਨਾਲ ਲਾ ਦਿੱਤਾ। ਤੇ ਗਬਾਏ ਨੂੰ ਆਇਆ ਬਣਾਇਆ ਤੇ ਉਹਨਾਂ ਮੈਨੂੰ ਕਿ ਮੱਖੀ ਕੱਢੀ ਨਾ ਦੁੱਧ ਚ, ਉਵੇਂ ਬਾਹਰ ਕੱਢ ਦਿੱਤਾ। ਹਾਂ। ਅੱਜ ਮੈਂ ਉਹਦੇ ਬਾਹਰ ਖਿਲਾਫ ਹਾਂ। ਮੈਨੂੰ ਕਿਹੜੀ ਗੋਲੀ ਬਣੀ ਹੈ ਨਾ, ਉਹ ਤੇ ਵੱਜਣੀ ਹੈ। ਤੇ ਮੈਂ ਕਿਹੜੇ ਆਵਦੇ ਪਾਰਟੀ ਸਿਪਾਹੀ ਬਣ ਤੇ ਅਕਾਲੀ ਦਾ ਕੰਮ ਕਰਦੇ।
ਬੱਲੇ ਬੱਲੇ, ਬੋਲੇ ਸੋ ਨਿਹਾਲ।
ਇਹ ਨਹੀਂ ਵੀ ਆ ਸਾਰਾ ਮੇਰਾ ਪਿੰਡ ਹੈ, ਮੇਰਾ ਵਜੀਕ ਆ, ਇੱਥੇ ਮੈਂ ਜਨਮ, ਮੈਂ ਇੱਥੇ ਪਲਾਂ ਆ, ਮੇਰਾ ਘਰ ਖੜਾ ਹੈ।
ਕੀ ਨਾਮ ਪਿੰਡ ਦਾ?
ਸੁੱਚਾ ਸਿੰਘ, ਇਹ ਗੱਟੀ ਨੰਬਰ 1। ਤੇ ਬੰਦਾ ਵੇਖ ਲਓ ਭਰਾਓ, ਨਹੀਂ ਤਾਂ 5 ਸਾਲ।
ਸਰ, ਸਾਡੀ ਵੀ ਰਿਕੁਐਸਟ ਹੈ।
5 ਸਾਲ
ਵੀ ਅਸੀਂ ਇਸ ਪਿੰਡ 'ਚ ਬੈਠੇ, ਸਾਡੀ ਪੰਚਾਇਤ ਰੇਤਾ ਭੈਣੀ ਨਾਲ ਇਕੱਠੀ ਹੈ। ਸਾਡੇ ਪਿੰਡ ਨੂੰ ਕੋਈ ਸੁਵਿਧਾ ਨਹੀਂ ਮਿਲਦੀ, ਸਾਡੇ ਪਿੰਡ ਦਾ ਪਾਣੀ ਦਾ ਵੀ ਨਿਕਾਸ ਨਹੀਂ ਹੈਗਾ, ਨਾ ਹੀ ਯੁਵਾ ਪੀੜ੍ਹੀ ਵਾਸਤੇ ਕੋਈ ਗਰਾਊਂਡ ਦੀ ਸੁਵਿਧਾ ਹੈ, ਨਾ ਹੀ ਸਾਨੂੰ ਕੋਈ ਵਹੀਕਲ ਦੀ ਸੁਵਿਧਾ ਹੈ ਇੱਥੇ। ਜਿਹੜੇ ਬੰਦੇ ਮੋਟਰਸਾਈਕਲ ਹੈਗੇ, ਵਹੀਕਲ ਹੈਗੇ, ਉਹ ਤੇ ਜਾ ਵੜਦੇ, ਜਿਹੜੇ ਪੈਦਲ ਲੇਡੀਜ਼ ਨੂੰ ਬਹੁਤ ਤੰਗੀ ਹੁੰਦੀ ਆਣ ਜਾਣ ਦੀ। ਰੋਡ ਸਾਡਾ ਰਸਤਾ ਸਾਰਾ ਟੁੱਟ ਗਿਆ ਪਾਣੀ ਆਣ ਕਾਰਨ। ਸਾਡਾ ਹੀ ਕੋਈ ਸੁਣਾਈ ਨਹੀਂ, ਕੋਈ ਆਇਆ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਹੈ। ਹੁਣ ਸਮਨਾ ਸਾਹਿਬ ਨੇ, ਉਹ ਅੰਦਰੋਂ ਕਹੀ ਜਾਂਦੇ ਨੇ ਵੀ ਇਹਨੂੰ ਵੋਟਾਂ ਪਾ ਦਿਓ, ਉਹਨੂੰ ਪਾ ਦਿਓ, ਉਹ ਕੋਈ ਲੀਡਰਸ਼ਿਪ ਨਹੀਂ ਹੁੰਦੀ। ਪਰ ਸਾਡੀ ਰਿਕੁਐਸਟ ਇਹ ਹੀ ਹੈ ਵੀ ਸਾਡੇ ਪਿੰਡ ਨੂੰ ਸਾਡੀ ਪੰਚਾਇਤ ਅਲੱਗ ਕਰਾਈ ਜਾਵੇ ਤੇ ਦੂਜਾ ਨੰਬਰ ਸਾਨੂੰ ਪਾਣੀ ਦਾ ਨਿਕਾਸ ਦਿੱਤਾ ਜਾਵੇ, ਸਾਨੂੰ ਗਰਾਊਂਡ ਦਿੱਤਾ ਜਾਵੇ ਸਪੋਰਟਸ ਦਾ।
ਸਾਡੀ ਯੁਵਾ ਪੀੜ੍ਹੀ ਖੇਡਾਂ ਵੱਲੇ ਜਾਵੇ, ਜਿਹੜੀ ਨਸ਼ਾ ਵੱਲ ਤਰਤੀ ਜਾਂਦੀ ਹੈ। ਜੇ ਗਰਾਊਂਡ ਹੋਣਗੇ, ਜਿਮ ਹੋਣਗੇ, ਬੱਚੇ ਆਪਣੇ ਆਪ ਉਸ ਪਾਸੇ ਧਿਆਨ
ਮੈਂ ਤੁਹਾਡੇ ਨਾਲ ਵਾਅਦਾ ਕਰਨਾ ਇੱਕ ਨੰਬਰ, ਮੈਂ ਵੀ, ਮੇਰਾ ਪਿੰਡ ਵੀ ਇੱਕ ਨੰਬਰ। ਵਾਅਦਾ ਕਰਨਾ, ਪੰਚਾਇਤ ਤੁਹਾਡੀ ਸਾਡੇ ਵਾਸਤੇ, ਉਹ ਸਰਪੰਚ ਬੈਠਾ ਬਲਵੀਰ, ਤੇ ਦੂਜਾ ਨੰਬਰ ਕਿਹੜੇ ਤੁਹਾਡੇ ਮੁਸ਼ਕਲਾਂ ਹਨ, ਜੇਕਰ ਆਪਣਾ ਮਾਨ ਸਾਹਿਬ ਬਣਦੇ ਨੇ, ਪਹਿਲੇ ਹੱਲ ਸਭ ਤੋਂ ਇਸ ਪਿੰਡ ਦਾ ਹੋਵੇਗਾ।
ਅਸੀਂ ਪੂਰੀ ਸਪੋਰਟ ਵੀ ਕਰਾਂਗੇ, ਵੋਟ ਵੀ ਪਾਵਾਂਗੇ, ਪਰ ਸਾਨੂੰ ਆ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ, ਉਹਨਾਂ ਦਾ ਸਾਡਾ ਹੱਲ ਕੀਤਾ ਜਾਵੇ।
ਤੁਹਾਨੂੰ ਲੱਗਦਾ ਵੀ ਅਕਾਲੀ ਦਲ ਤੁਹਾਡੇ ਨਾਲ ਖੜ ਸਕਦਾ?
ਸਾਡੇ ਨਾਲ ਖੜੇ ਨੇ ਬਹੁਤ ਸਾਲ। ਵੱਡੇ ਬਾਦਲ ਸਾਹਿਬ ਹੈ, ਸਾਡਾ ਪੁਲ ਦਾ ਕੰਮ ਹੀ ਉਹਨਾਂ ਨੇ ਕੀਤਾ ਸੀ ਸ਼ੁਰੂ ਤੋਂ। ਮੰਡੀਆਂ ਉਹਨਾਂ ਨੇ ਬਣਾਈਆਂ, ਉਹਨਾਂ ਨੇ ਬਹੁਤ ਕੰਮ ਕੀਤੇ ਬਾਦਲ ਸਾਹਿਬ ਨੇ। ਪਰ ਜੋ ਗ੍ਰਿਡ ਵੀ ਸਾਨੂੰ ਪੂਰੀ ਸੁਵਿਧਾ ਮਿਲੀ ਉਹਨਾਂ ਦੀ ਸਰਕਾਰ ਵੱਲੋਂ, ਪਰ ਜਦੋਂ ਦਾ ਉਹਨਾਂ ਦਾ ਮਜੀਠੀਆ ਸਾਹਿਬ ਆਇਆ, ਉਹਨੇ ਬੇੜਾ ਹੀ ਗਰਕ ਕਰਤਾ, ਸਰਕਾਰ ਨੂੰ ਲੈ ਕੇ ਬਹਿ ਗਿਆ।
ਹੁਣ ਤੁਹਾਨੂੰ ਆਸ ਹੈ ਜੋਰਾ ਸਿੰਘ ਮਾਨ ਪਰਿਵਾਰ ਤੋਂ?
ਸਾਨੂੰ ਪੂਰੀ ਆਸ ਹੈ ਵੀ ਸਾਡੇ ਜੋ ਕੈਂਡੀਡੇਟ ਨੇ ਜੋਰਾ ਸਿੰਘ ਮਾਨ ਜਿੱਤਣਗੇ ਤੇ ਸਾਡੇ ਕੰਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਤਾ ਮੈਨੂੰ।
ਸਾਰੀਆਂ ਭੈਣਾਂ ਮੇਰੀਆਂ ਗੱਲ ਸੁਣੋ। ਸਰਦਾਰ ਨਰਦੇਵ ਸਿੰਘ ਬੋਬੀ ਮਾਨ ਜੀ ਟੱਕਰੀ ਤੋਂ ਖੜੇ ਹੋਏ ਆ। ਇਹਨਾਂ ਦੇ ਸਾਡੇ ਫਾਦਰ ਸਾਹਿਬ ਸਰਦਾਰ ਜੋਰਾ ਸਿੰਘ ਮਾਨ, ਆ ਬੇਟੇ ਨੇ ਗੱਲ ਵੀ ਕੀਤੀ ਉਹਦੀ। ਤੁਹਾਡਾ ਪੁਲ ਬਣਾਇਆ ਨਾ ਜਿਹੜਾ, ਉਹ ਸਰਦਾਰ ਜੋਰਾ ਸਿੰਘ ਮਾਨ ਨੇ ਹੀ ਬਣਾਇਆ। ਤਿੰਨ ਵਾਰ ਬਣੇ। ਤਿੰਨ ਵਾਰ ਕਿਉਂ ਬਣੇ ਇੱਥੋਂ? ਕਿ ਉਹਨਾਂ ਨੇ ਇੱਥੇ ਕੰਮ ਬਹੁਤ ਕੀਤੇ ਆ। ਝਾੜੂ ਵਾਲੇ ਇੱਕ ਵਾਰੀ ਵੋਟਾਂ ਲੈ ਕੇ 2.25 ਸਾਲ ਹੋ ਗਏ, ਕੋਈ ਵੀ ਭੈਣ ਕਹਿ ਸਕਦੀ ਹੈ ਕੋਈ ਕੰਮ ਕੀਤਾ ਤੁਹਾਡਾ? ਕੋਈ ਹਜ਼ਾਰ ਹਜ਼ਾਰ ਰੁਪਈਆ ਆਇਆ? ਕੋਈ ਵੀ ਹੱਥ ਖੜਾ ਕਰਕੇ ਕਹੇ ਝਾੜੂ।
2000 ਪਾਸ, 3000 ਪਾਸ।
ਸਾਡੇ ਡੇਰੇ ਤੇ ਨਹੀਂ ਲੱਗਦੀਆਂ ਪਈਆਂ, ਅਸੀਂ ਕੀ ਕਰੀਏ?
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣੀ ਹੈ।
ਵਿਸ਼ਵਾਸ ਤਾਂ ਭੈਣ ਬੜੀ ਹੈ, ਸਾਰੇ
ਸਾਰੇ ਪਾਰਟੀਆਂ ਦਵਾ ਜਾਂਦੇ ਨੇ, ਪਿੱਛੇ ਨਹੀਂ ਸੁਣਾਈ ਹੁੰਦੀ ਨਾ।
ਪਿੱਛੇ ਨਹੀਂ ਸਾਡੀ ਸੁਣਾਈ ਹੁੰਦੀ।
ਤੂੰ ਮੇਰੀ ਗੱਲ
ਆਹ ਬਜ਼ੁਰਗ ਹੋ ਚੁੱਕੇ ਨੇ, ਪਰ ਇਹਨਾਂ ਦੀ ਸੁਣਾਈ ਨਹੀਂ ਲੱਗੀਆਂ।
ਮੇਰੀ ਗੱਲ ਤਾਂ ਸੁਣੋ ਨਾ। ਮੇਰੀ ਗੱਲ ਸਮਝ।
ਪਾਣੀ ਦੀ ਫੇਰੀ ਕੋਈ ਨਹੀਂ ਇੱਥੇ ਆਇਆ ਵੀ ਕੋਈ ਵੀ ਆਇਆ ਹੋਵੇ।
ਆਪਾਂ ਮੇਰੀ ਗੱਲ ਸੁਣ, ਉਹ ਤਾਂ ਮੈਂ ਸਮਝਾ ਰਹੀ ਹਾਂ। ਜੋ ਪੁਲ ਬਣਾਇਆ ਇਹਨਾਂ ਨੇ ਬਣਾਇਆ, ਤੁਹਾਡੇ ਕੰਮ ਕੀਤੇ ਆ, ਸਹੀ ਕੀਤੀ ਹੈ। ਹੁਣ ਚੌਥੀ ਵਾਰ ਬੇਟੇ ਆਏ ਆ, ਕੰਮ ਕਰਾਂਗੇ, ਜੋ ਤੁਹਾਡੀਆਂ ਸਮੱਸਿਆਵਾਂ ਜ਼ਰੂਰ ਹੱਲ ਕਰਾਂਗੇ।
ਸਾਡੇ ਨਾ ਇੰਨੇ ਨੌਜਵਾਨ ਪੜ੍ਹ ਪੜ੍ਹ ਕੇ ਨਾ ਦਿਹਾੜੀਆਂ ਕਰਦੇ ਪਏ ਨੇ। ਆਹ ਕੁੜੀ ਕਿੰਨੇ ਕੋਰਸ ਨੇ ਕੀਤੇ ਹੋਏ ਨੇ, ਸਭ ਨੇ ਕੀਤੇ ਹੋਏ, ਟੀਚਰ ਦੇ ਸਾਰੇ ਕੀਤੇ ਹੋਏ ਨੇ।
ਬਾਕੀ ਸਾਡੇ ਹੱਲ ਨਹੀਂ, ਗਰੀਬਾਂ ਦਾ ਤਾਂ ਕੋਈ ਹੈ ਹੀ ਕੋਈ ਨਹੀਂ।
ਵਿਸ਼ਵਾਸ ਕਰੋ ਨਾ, ਵਿਸ਼ਵਾਸ ਕਰੋ, ਵਿਸ਼ਵਾਸ ਫੇਰ ਹੀ ਕਰੀ ਜਾਂਗੇ ਨਾ।
ਜਿਨ੍ਹਾਂ ਦੇ ਕੋਈ ਲੱਗੇ ਨੇ, ਉਹਨਾਂ ਦੇ ਬਸ ਕੋਈ ਪੈਸੇ ਚੜ੍ਹਦੇ ਸੁਣ ਲੈਂਦੇ, ਉਹਨਾਂ ਦੇ ਲੱਗ ਜਾਂਦੇ ਨੇ। ਦੂਜੇ ਜਿਹੜੇ ਗਰੀਬ ਹੈਗੇ ਨੇ,
ਇਹ ਗਲਤ ਗੱਲ ਹੈ। ਮੇਰੀ ਗੱਲ ਸੁਣੋ, ਝਾੜੂ ਵੋਟਾਂ ਪਾਈਆਂ ਸੀ, ਉਹ ਆਏ? ਜਦੋਂ ਮੇਰੀ ਗੱਲ ਸੁਣ, ਮੈਂ ਤੁਹਾਨੂੰ ਇਹ ਗੱਲ ਦੱਸ ਰਹੀ ਹਾਂ ਵੀ ਫਾਦਰ ਸਾਹਿਬ ਤਿੰਨ ਵਾਰ ਬਣੇ, ਨਹੀਂ ਤਾਂ ਬੰਦਾ ਇੱਕ ਵਾਰ ਝੂਠ ਮਾਰ ਕੇ ਵੋਟਾਂ ਲੈ ਜਾਂਦਾ, ਜਿਵੇਂ ਤੁਹਾਡੇ ਤੋਂ ਝਾੜੂ ਵਾਲੇ ਲਈਆਂ ਸੀ। ਤੇ ਦੂਜੀ ਵਾਰ ਫੇਰ ਬਣਦਾ ਜੋ ਇਹ ਕੰਮ ਕਰਦਾ, ਤੀਜੀ ਵਾਰ ਫੇਰ ਬਣਦਾ ਵੀ ਜੋ ਬਹੁਤ ਕੰਮ ਕਰਦੇ ਆ, ਚੌਥੀ ਵਾਰ ਫੇਰ ਉਹਨਾਂ ਦੇ ਬੇਟੇ ਆ ਰਹੇ ਆ। ਜੇ ਕੰਮ ਕੀਤੇ ਆ ਤੁਹਾਡੇ ਝਾੜੂ ਨੇ ਵੀ ਕੀਤੇ, ਗੇੜਾ ਮਾਰਿਆ ਕਿਸੇ ਨੇ? ਤੁਸੀਂ ਅੱਖਾਂ ਮੀਚ ਕੇ ਵੋਟਾਂ ਪਾਤੀਆਂ। ਇਸ ਕਰਕੇ ਝਾੜੂ ਆਊਗਾ, ਤੁਸੀਂ ਪੁੱਛੋ ਵੀ ਤੁਸੀਂ ਸਾਡੇ ਕੰਮ ਕੀ ਕੀਤੇ ਆ। ਤੁਸੀਂ ਡੁੱਬ ਡੁੱਬ ਮਰ ਗਏ।
ਹਾਂ, 5 ਸਾਲ ਗਵਾ ਲਏ ਨਾ ਝਾੜੂ ਮਗਰ ਆਪਾਂ। ਇਸ ਕਰਕੇ ਗਲਤੀ ਨਾ ਕਰਿਓ। ਇਸ ਵਾਰ ਤੱਕੜੀ ਨੂੰ, ਸਰਦਾਰ ਨਰਦੇਵ ਸਿੰਘ ਬੋਬੀ ਮਾਨ ਜੀ ਨੂੰ ਕਾਮਯਾਬ ਕਰੋ। ਉਹਨਾਂ ਦੇ ਫਾਦਰ ਸੀ ਸਰਦਾਰ ਜੋਰਾ ਸਿੰਘ ਮਾਨ। ਤੁਹਾਨੂੰ ਆਂਟੀ ਤਾਂ ਯਾਦ ਹੈ, ਕਹਿੰਦੇ ਮੈਨੂੰ ਸਾਰੀਆਂ ਗੱਲਾਂ ਯਾਦ ਹੈ। ਹਾਂਜੀ, ਕਹਿੰਦੇ ਬੱਚੇ, ਇਹ ਕਹਿੰਦੇ ਬੱਚੇ ਭੁੱਲ ਸਕਦੇ ਆ, ਕਹਿੰਦੇ ਮੈਂ ਨਹੀਂ ਭੁੱਲ ਸਕਦੀ। ਕਹਿੰਦੇ ਬਾਰਡਰ ਬੰਨ ਤੇ ਦੱਸੋ। ਹਾਂ, ਇਹ ਕਹਿੰਦੇ ਬੱਚੇ ਭੁੱਲ ਜਾਣਗੇ, ਮੈਂ ਨਹੀਂ ਭੁੱਲਦੀ ਜੋ ਉਹਨਾਂ ਨੇ ਕੰਮ ਕੀਤੇ ਆ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।